ਸਤਿ ਸ੍ਰੀ ਅਕਾਲ, ਤੁਸੀਂ ਦੇਖ ਰਹੇ ਹੋ Kalyan TV Punjab ਤੇ ਮੈਂ ਹਰਸ਼ਪਾਲ ਸਿੰਘ। ਝੋਨੇ ਦਾ ਸੀਜ਼ਨ ਸਿਰ ਤੇ ਆ। ਪਿਛਲੇ ਲੰਬੇ ਸਮੇਂ ਤੋਂ ਜਿਹੜਾ ਪਰਾਲੀ ਦਾ ਮੁੱਦਾ ਗੰਭੀਰ ਮੁੱਦਾ ਬਣਿਆ ਹੋਇਆ। ਪਿਛਲੇ ਸਮੇਂ ਤੋਂ ਵੱਖ-ਵੱਖ ਵਿਵਾਦ ਵੀ ਜੁੜਦੇ ਰਹੇ। ਬਠਿੰਡੇ ਜ਼ਿਲ੍ਹੇ ਵਿੱਚ ਵੀ ਪਿਛਲੇ ਸਮੇਂ ਵਿੱਚ ਜਿਹੜਾ ਵਿਵਾਦ ਹੋਇਆ ਸੀ, ਜਦੋਂ ਅਧਿਕਾਰੀ ਰੋਕਣ ਵਾਸਤੇ ਗਏ ਸੀ ਤਾਂ ਕਿਸਾਨ ਯੂਨੀਅਨ ਜਾਂ ਬਾਕੀ ਕੁਝ ਲੋਕਾਂ ਵੱਲੋਂ ਉਹਨਾਂ ਨੂੰ ਰੋਕਿਆ ਗਿਆ ਸੀ। ਉਸ ਤੋਂ ਬਾਅਦ ਕਾਫੀ ਰੌਲਾ ਰੱਪਾ ਪਿਆ, ਪਰ ਹੁਣ ਝੋਨੇ ਦਾ ਸਿਰ ਤੇ ਸੀਜ਼ਨ ਆ, ਜਿਸ ਨੂੰ ਲੈ ਕੇ ਪ੍ਰਸ਼ਾਸਨ ਵੱਲੋਂ ਵੀ ਵੱਖ-ਵੱਖ ਤਰ੍ਹਾਂ ਦੇ ਉਪਰਾਲੇ ਕੀਤੇ ਜਾ ਰਹੇ ਨੇ ਤੇ ਸਾਡੇ ਨਾਲ ਬਠਿੰਡਾ ਦੇ ਡਿਪਟੀ ਕਮਿਸ਼ਨਰ ਸ਼ੌਕਤ ਅਹਿਮਦ ਪਰੇ ਜੀ, ਉਹਨਾਂ ਨਾਲ ਗੱਲਬਾਤ ਕਰਦੇ ਹਾਂ ਆਖਰ ਕਿਸ ਤਰ੍ਹਾਂ ਦੇ ਉਪਰਾਲੇ ਕੀਤੇ ਨੇ। ਸਰ, ਝੋਨੇ ਦਾ ਸੀਜ਼ਨ ਸਿਰ ਤੇ ਆ, ਕਿਸ ਤਰ੍ਹਾਂ ਦੇ ਉਪਰਾਲੇ ਪਰਾਲੀ ਨੂੰ ਲੈ ਕੇ ਕੀਤੇ ਜਾ ਰਹੇ?
ਦੇਖੋ, ਆਪਾਂ ਸਾਰੇ ਹੀ ਜਾਣਦੇ ਹਾਂ ਕਿ ਇਹ ਸੀਜ਼ਨ ਜਿਹੜਾ ਹੈਗਾ ਬੜਾ ਮਹੱਤਵਪੂਰਨ ਹੈ ਸਾਡੇ ਪੰਜਾਬ ਦੇ ਵਾਸਤੇ ਵੀ, ਤੇ ਜਿਵੇਂ ਸੁਪਰੀਮ ਕੋਰਟ, CAQM, NGT ਸਾਰਿਆਂ ਨੇ ਇਹਦਾ ਗੰਭੀਰਤਾ ਨਾਲ ਜਿਹੜਾ ਹੈਗਾ ਨੋਟਿਸ ਲਿਆ ਹੈ ਤੇ ਸਰਕਾਰ ਵੀ ਚਾਹੁੰਦੀ ਹੈ ਕਿ ਆਪਾਂ ਸਹੀ ਤਰੀਕੇ ਨਾਲ ਪਰਾਲੀ ਨੂੰ ਸਾਂਭ ਸੰਭਾਲੀਏ ਤੇ ਇਹਨੂੰ ਅੱਗ ਨਾ ਲੱਗੇ। ਤੇ ਆਪਾਂ ਸਾਰੇ ਜਿੰਨੇ ਵੀ ਆਪਣੇ ਪਿੰਡ ਹੈ, ਉਹਦੇ ਵਾਸਤੇ ਹਰ ਇੱਕ ਪਿੰਡ ਤੇ ਇੱਕ ਨੋਡਲ ਆਫੀਸਰ ਅਪੁਆਇੰਟ ਕੀਤਾ ਹੈ ਤੇ 10-12 ਪਿੰਡਾਂ ਤੇ ਇੱਕ ਕਲਸਟਰ ਆਫੀਸਰ ਹੈਗਾ। ਤੇ ਆਪਾਂ ਟੋਟਲ ਕੁੱਲ 67, 67 ਜਿਹੜੇ ਆਪਣੇ ਪਿੰਡ ਨੇ, ਉਹ ਹਾਈ ਹੌਟ ਸਪੌਟਸ ਨੇ, ਹਾਈ ਇੰਟੈਂਸਿਟੀ ਬਰਨਿੰਗ ਉੱਥੇ ਹੁੰਦੀ ਹੈ। 15 ਤੋਂ ਵੱਧ ਸਪੌਟਸ ਲਾਸਟ ਸਾਲ ਜਿਹੜੇ ਹੈਗੇ ਉੱਥੇ ਆਏ ਸੀਗੇ ਤੇ ਉਹਦੇ ਵਾਸਤੇ ਆਪਾਂ ਸੈਪਰੇਟਲੀ ਇੱਕ ਇੱਕ ਗਜ਼ਟਿਡ ਆਫੀਸਰ ਜਿਹੜਾ ਹੈਗਾ ਉਹ ਅਪੁਆਇੰਟ ਕਰ ਰਹੇ ਹਾਂ। ਤੇ ਜਿਹੜੇ ਵੀ ਇਹ ਆਫੀਸਰ ਸਾਡੇ ਨੇ, ਇਹਨਾਂ ਨੂੰ ਸਾਰੇ, ਕਿਉਂਕਿ ਪਹਿਲੇ ਵੀ ਤੁਸੀਂ ਦੇਖਿਆ ਹੋਣਾ ਕਿ ਪਿਛਲੇ ਸਾਲ ਜਿਵੇਂ ਤੁਸੀਂ ਕਹਿ ਵੀ ਰਹੇ ਸੀਗੇ ਕਿ ਇੱਕ ਮਾੜਾ ਇਨਸੀਡੈਂਟ ਵੀ ਹੋਇਆ ਸੀ, ਹਾਲਾਂਕਿ ਕਿਸਾਨ ਯੂਨੀਅਨ ਨੇ ਵੀ ਉਹਦੀ ਨਿੰਦਾ ਕੀਤੀ ਸੀ ਤੇ ਉਹਨਾਂ ਨੇ ਕਾਫੀ ਸਾਰਿਆਂ ਨੇ ਇਹ ਕਿਹਾ ਸੀਗਾ ਕਿ ਇਸ ਤਰੀਕੇ ਦੀ ਹਰਕਤ ਜਿਹੜੀ ਹੈਗੀ ਹੈ ਨਹੀਂ ਕਰਨੀ ਚਾਹੀਦੀ ਹੈ। ਪਰ ਇਸ ਵਾਰ ਫਿਰ ਵੀ ਆਪਾਂ ਜਿਹੜੇ ਆਪਣੇ ਮੁਲਾਜ਼ਮ ਨੇ ਉਹਨਾਂ ਨੂੰ deemed to be on law and order duty ਜਿਹੜਾ ਹੈਗਾ ਉਹ ਆਪਾਂ ਕੰਸੀਡਰ ਕਰ ਰਹੇ ਹਾਂ, ਤਾਂ ਉਹਨਾਂ ਨੂੰ ਸਾਵਧਾਨੀ ਦੇ ਵਾਸਤੇ ਜਿਹੜਾ ਹੈਗਾ ਸਪੀਕਰ ਸਿਸਟਮ ਵਗੈਰਾ ਉਹ ਵੀ ਆਪਾਂ ਕੋਸ਼ਿਸ਼ ਕਰ ਰਹੇ ਹਾਂ ਤੇ ਇਸ ਵਾਰ ਆਪਾਂ ਸਾਰੇ ਉਹਨਾਂ ਦੀ ਗੱਡੀਆਂ ਤੇ ਲਵਾ ਲਈਏ ਕਿ ਇਸ ਨਾਲ ਨਾਲ ਜਿਹੜਾ ਹੈਗਾ ਇੱਕ ਸੂਚਨਾ ਵੀ ਮਿਲਦੀ ਰਹੇਗੀ ਪਬਲਿਕ ਨੂੰ ਤੇ ਇੱਕ ਇਨਫੋਰਮੇਸ਼ਨ ਦੇ ਨਾਲ ਨਾਲ ਉਹਨਾਂ ਨੂੰ ਜਿਹੜਾ ਹੈਗਾ ਇੱਕ ਡਾਇਰੈਕਸ਼ਨ ਵੀ ਮਿਲ ਜਾਊਗੀ, ਇੱਕ ਥੋੜਾ ਜਿਹਾ ਉਹਨਾਂ ਨੂੰ ਇਨਫੋਰਸਮੈਂਟ ਕਰਨ ਵਿੱਚ ਵੀ ਜਿਹੜੀ ਹੈਗੀ ਹੈ ਉਹ ਆਸਾਨੀ ਹੋਵੇਗੀ। ਤੇ ਇਸ ਵਾਰ, ਪਿਛਲੀ ਵਾਰ ਤੁਸੀਂ ਵੇਖਿਆ ਵੀ ਸੀਗਾ ਕਿ ਜਦ 2022 ਵਿੱਚ ਜਦੋਂ ਮੈਂ ਆਇਆ ਸੀਗਾ ਤਾਂ ਉਸ ਵੇਲੇ, ਉਸ ਤੋਂ 2021 ਵਿੱਚ ਕੋਈ ਵੀ ਬੇਲਿੰਗ ਨਹੀਂ ਹੋਈ ਸੀ ਤੇ 2022 ਵਿੱਚ ਆਪਾਂ 1 ਲੱਖ, 1.25 ਲੱਖ ਮੀਟ੍ਰਿਕ ਟਨ ਜਿਹੜਾ ਹੈਗਾ ਜਮ੍ਹਾਂ ਕਰਾਇਆ ਸੀ। ਪਿਛਲੇ ਸਾਲ ਆਪਾਂ ਲਗਭਗ 5 ਲੱਖ ਮੀਟ੍ਰਿਕ ਟਨ ਜਿਹੜਾ ਪਰਾਲੀ ਹੈ ਉਹ ਜਮ੍ਹਾਂ ਕਰਾਇਆ ਬੇਲਿੰਗ ਕਰਕੇ, ਤੇ ਇਸ ਵਾਰ ਵੀ ਆਪਾਂ 5 ਤੋਂ 5.5 ਲੱਖ ਮੀਟ੍ਰਿਕ ਟਨ ਜਿਹੜਾ ਹੈਗਾ ਉਹ ਬੇਲਿੰਗ ਕਰਕੇ ਹੀ ਸਾਂਭਾਂਗੇ। ਤੇ ਬੇਲਰ ਸਾਡੇ ਕੋਲ ਪਿਛਲੇ ਸਾਲ ਪ੍ਰਾਈਵੇਟ ਵਗੈਰਾ ਮਿਲਾ ਕੇ 200 ਸੀਗੇ, ਇਸ ਵਾਰ 250 ਦੇ ਕਰੀਬ ਬੇਲਰਸ ਜਿਹੜੇ ਹੈਗੇ ਆ ਉਹ ਜ਼ਿਲ੍ਹੇ ਵਿੱਚ ਅਵੇਲੇਬਲ ਨੇ। ਤੇ ਮੈਂ ਉਮੀਦ ਕਰਦਾ ਕਿ ਇਸ ਵਾਰ ਜਿਹੜਾ ਹੈਗਾ ਥੋੜਾ ਜਿਹਾ ਹੋਰ ਬੈਟਰ ਮੈਨੇਜ ਹੋਏਗਾ। ਤੇ 350 ਦੇ ਕਰੀਬ ਸੁਪਰ ਸੀਡਰ ਜਿਹੜਾ ਹੈਗਾ ਇਸ ਵਾਰ ਆਪਾਂ ਨਵੇਂ ਵੀ ਦਿੱਤੇ ਹੋਏ ਨੇ ਤੇ ਹਰ ਸੁਪਰ ਸੀਡਰ ਲਗਭਗ ਸੀਜ਼ਨ ਵਿੱਚ 100 ਇੱਕ ਏਕੜ ਕਰਦਾ ਹੈ ਤੇ ਸਾਡੇ ਕੋਲ ਲਗਭਗ 4000 ਦੇ ਕਰੀਬ ਸੁਪਰ ਸੀਡਰ ਜਿਹੜੇ ਹੈਗੇ ਜ਼ਿਲ੍ਹੇ ਵਿੱਚ ਹੈ। ਤੇ ਜੇ ਸਿਰਫ ਸੁਪਰ ਸੀਡਰ ਨਾਲ ਆਪਾਂ ਯੂਜ਼ ਕਰ ਲਈਏ ਤਾਂ ਸਾਡਾ 80% ਏਰੀਆ ਜਿਹੜਾ ਹੈਗਾ ਸੁਪਰ ਸੀਡਰ ਦੇ ਨਾਲ ਵੀ ਆਪਾਂ ਵਾਹ ਸਕਦੇ ਹਾਂ। 4000 ਸੁਪਰ ਸੀਡਰ 100 ਕਿੱਲੇ ਦੇ ਹਿਸਾਬ ਨਾਲ ਜਿਹੜਾ ਹੈਗਾ ਉਹਦੇ ਹਿਸਾਬ ਨਾਲ ਆਪਣਾ ਮੈਨੇਜ ਹੋ ਜਾਊਗਾ। ਪਰ ਬੇਲਰਸ ਵੀ ਸਾਡੇ ਕੋਲ ਹੈਗੇ ਆ ਤਾਂ ਸਾਡੇ ਕੋਲ ਮਸ਼ੀਨਰੀ ਦੀ ਕੋਈ ਘਾਟ ਨਹੀਂ ਹੈ, ਪਰ ਸਿਰਫ ਕਿਸਾਨਾਂ ਨੂੰ ਇਹ ਸਮਝਣ ਦੀ ਲੋੜ ਹੈਗੀ ਹੈ ਕਿ ਜਿਵੇਂ ਫੋਕਸ ਕਰਦੀਆਂ ਕਿ ਜੀ ਨਹੀਂ, ਸਾਨੂੰ ਤਾਂ ਬੇਲਰ ਹੀ ਚਾਹੀਦਾ। ਹੁਣ ਬੇਲਿੰਗ ਜੇ ਆਪਾਂ ਕਰਾਂਗੇ ਵੀ ਤਾਂ ਪੂਰੀ ਦੀ ਬੇਲਿੰਗ ਕਰਨੀ ਪੋਸੀਬਲ ਵੀ ਨਹੀਂ ਹੈ, ਕਿਉਂਕਿ ਓਨਾ ਸਾਰਾ ਜਿਹੜਾ ਸਟਰਾ ਹੈ ਉਹ ਫਿਰ ਯੂਜ਼ ਵੀ, ਸਟਬਲ ਜਿਹੜਾ ਹੈਗਾ ਉਹ ਕਿਤੇ ਯੂਜ਼ ਵੀ ਕਰਨਾ ਪੈਂਦਾ ਹੈ। ਤੇ ਸਾਡੇ ਕੋਲ ਜਿੰਨੀ ਵੀ ਕੰਪਨੀਆਂ ਨੇ, ਉਹਦੇ ਵਾਸਤੇ ਸਾਨੂੰ ਇਸ ਸਾਲ 5.5 ਲੱਖ ਮੀਟ੍ਰਿਕ ਟਨ ਹੀ ਚਾਹੀਦਾ ਹੈ। ਤੇ ਅਗਲੇ ਸਾਲ ਮੈਂ ਸਮਝਦਾ ਅਗਲੇ 1-2 ਸਾਲਾਂ ਵਿੱਚ ਜਿਹੜਾ ਹੈਗਾ ਹੋਰ ਵੀ ਇੱਕ ਦੋ ਕੰਪਨੀਆਂ ਜਿਹੜੇ ਹੈਗੇ ਇੰਟਰਸਟਿਡ ਹੈ, ਮੈਨੂੰ ਮਿਲ ਰਹੇ ਨੇ, ਉਹਨਾਂ ਨੂੰ ਲੈਂਡ ਦੀ ਰਿਕੁਆਇਰਮੈਂਟ ਹੈ, ਕੁਝ ਹੋਰ ਫੈਸਿਲਿਟੇਸ਼ਨ ਦੀ ਰਿਕੁਆਇਰਮੈਂਟ ਹੈ। ਉਹ ਮੈਂ ਉਹਨਾਂ ਨੂੰ ਆਸ਼ਵਾਸਨ ਦਿੱਤਾ ਕਿ 1-2 ਸਾਲ ਵਿੱਚ ਮੈਨੂੰ ਲੱਗਦਾ ਕਿ ਬਠਿੰਡਾ ਲਗਭਗ 80-90% ਜਿਹੜਾ ਹੈਗਾ ਉਹ ਬੇਲਿੰਗ ਤੇ ਹੀ ਸਾਰਾ ਚਲਾ ਜਾਊਗਾ। ਉਹਦੇ ਵਿੱਚ ਫਿਰ ਸਾਨੂੰ ਜਿਹੜੇ ਹੈਗੇ ਆ ਸੁਪਰ ਸੀਡਰ ਵਗੈਰਾ ਦੀ ਲੋੜ ਨਹੀਂ ਪਵੇਗੀ। ਪਰ ਜਦ ਤੱਕ ਕੰਪਨੀਆਂ ਜਿਹੜਾ ਹੈਗਾ ਉਹ ਯੂਨਿਟਸ ਜਿਹੜੇ ਕਿ ਫੰਕਸ਼ਨਲ ਨਹੀਂ ਹੋ ਜਾਂਦੇ, ਤਦ ਤੱਕ ਦੇ ਵਾਸਤੇ ਮੈਨੂੰ ਇਹ ਲੱਗਦਾ ਹੈ ਕਿ ਸਾਨੂੰ 50% ਸੁਪਰ ਸੀਡਰ ਦੇ ਨਾਲ ਇਸਤੇਮਾਲ ਕਰਨਾ ਪਵੇਗਾ, 50% ਜਿਹੜਾ ਹੈਗਾ ਬੇਲਿੰਗ ਦੇ ਰਾਹੀਂ। ਤੇ ਦੋਨੋਂ ਹੀ ਜਿਹੜੇ ਮਸ਼ੀਨਰੀਆਂ ਨੇ ਸਫੀਸ਼ੀਐਂਟ ਅਵੇਲੇਬਲ ਨੇ ਸਾਡੇ ਜ਼ਿਲ੍ਹੇ ਵਿੱਚ।
ਕਿਸਾਨ ਯੂਨੀਅਨ ਵੱਲੋਂ ਲਗਾਤਾਰ ਇਸ ਚੀਜ਼ ਦਾ ਵਿਰੋਧ ਕੀਤਾ ਜਾਂਦਾ ਵੀ ਜਿਹੜੀ ਮਸ਼ੀਨਰੀ ਆ ਉਹ ਪ੍ਰੋਪਰ ਨਹੀਂ, ਉਹਦੀ ਘਾਟ ਆ, ਕਿਸਾਨ ਨੂੰ ਮਜਬੂਰਨ ਅੱਗ ਲਾਉਣੀ ਪੈਂਦੀ ਹੈ। ਅਕਸਰ ਹੀ ਇਹੀ ਗੱਲ ਕਹੀ ਜਾਂਦੀ।
ਦੇਖੋ, ਮੈਂ ਹੁਣ ਵੀ ਤੁਹਾਨੂੰ ਕਹਿ ਰਿਹਾ ਸੀਗਾ ਕਿ ਇੱਕ ਸੁਪਰ ਸੀਡਰ ਇੱਕ ਸੀਜ਼ਨ ਵਿੱਚ 100 ਕਿੱਲੇ ਦਾ ਕੰਮ ਕਰਦਾ ਤੇ ਮੇਰੇ ਕੋਲ 4000 ਸੁਪਰ ਸੀਡਰ ਨੇ। 4000 ਮਲਟੀਪਲਾਈਡ ਬਾਈ 100 ਆਪਾਂ ਕਰ ਲਈਏ ਤੇ 4 ਲੱਖ ਕਿੱਲੇ ਜੇ ਉਹਦੇ ਹਿਸਾਬ ਨਾਲ ਆਪਾਂ ਮੈਨੇਜ ਕਰ ਸਕਦੇ ਹਾਂ। ਮੇਰੇ ਕੋਲ ਬੇਲਰ ਜਿਹੜੇ ਹੈਗੇ 250 ਹੈ ਤੇ ਇੱਕ ਬੇਲਰ ਰਫਲੀ ਅਰਾਊਂਡ 800 ਤੋਂ 1000 ਕਿੱਲਾ ਜੇ ਡਬਲ ਸ਼ਿਫਟ ਵਿੱਚ ਚੱਲ ਜਾਵੇ ਤੇ ਉਹ ਇੱਕ ਸੀਜ਼ਨ ਵਿੱਚ ਉਹ 1001 ਕਿੱਲਾ ਉਹ ਕੰਪਲੀਟ ਕਰ ਲੈਣਾ। ਜੇ 700 ਵੀ ਮੈਂ ਮੰਨ ਲਵਾਂ ਤਾਂ ਵੀ 2 ਲੱਖ ਕਿੱਲੇ 250 ਬੇਲਰ ਜਿਹੜਾ ਹੈਗਾ ਉਹ ਮੈਨੇਜ ਕਰ ਲਊਗਾ ਤੇ 6 ਲੱਖ ਹੋ ਗਿਆ। ਸਾਡੇ ਕੋਲ ਜਿਹੜੀ ਹੈਗੀ ਹੈ ਐਕਚੁਅਲ ਵਿੱਚ ਪਰਾਲੀ ਦੇ ਅਧੀਨ ਉਹ ਹੈ 5 ਲੱਖ ਕਿੱਲਾ। ਤੇ ਮੇਰੇ ਕੋਲ ਤਾਂ ਦੋ ਹੀ ਮਸ਼ੀਨਾਂ ਦਾ, ਬਾਕੀ ਜਿਹੜੇ ਹੈਪੀ ਸੀਡਰ ਹੈ, ਰੋਟਾਵੇਟਰਸ ਹੈ, ਬਾਕੀ ਸਾਰੀ ਮਸ਼ੀਨਰੀ ਉਹ ਤਾਂ ਮੈਂ ਗਿਣ ਵੀ ਨਹੀਂ ਰਿਹਾ। ਮੈਂ ਸਿਰਫ ਇਹੀ ਕਹਿੰਦਾ ਜੋ ਕਿਸਾਨ ਕਹਿੰਦਾ ਕਿ ਆਪਾਂ ਯੂਜ਼ ਕਰਦੇ ਹਾਂ, ਸੁਪਰ ਸੀਡਰ ਤੇ ਬੇਲਰ। ਜੇ ਸਿਰਫ ਇਹ ਦੋ ਮਸ਼ੀਨਾਂ ਲੈ ਲਵਾਂ ਤਾਂ ਵੀ ਮੇਰੇ ਕੋਲ ਮਸ਼ੀਨਰੀ ਲੱਖ ਇੱਕ ਏਕੜ ਦੇ ਲਈ ਵੱਧ ਹੈ। ਤੇ ਮਸ਼ੀਨਰੀ ਦਾ ਕੋਈ ਇਸ਼ੂ ਨਹੀਂ, ਸਿਰਫ ਇਹ ਹੈ ਕਿ ਕਿਤੇ ਕਿਤੇ ਕਿਸਾਨ ਨੂੰ ਜਿਹੜਾ ਥੋੜਾ ਜਿਹਾ ਡਰ ਹੈ ਕਿ ਮੈਂ ਪਿਛਲੇ ਸਾਲ ਜਿਹੜਾ ਹੈਗਾ ਸੁਪਰ ਸੀਡਰ ਇਸਤੇਮਾਲ ਕੀਤਾ ਤਾਂ ਸੁੰਡ ਲੱਗ ਗਈ ਸੀ। ਹੁਣ ਸੁੰਡ ਜਿਹੜਾ ਤੁਸੀਂ ਦੇਖੋ, ਪਿਛਲੇ ਸਾਲ ਦਾ ਜਿਹੜਾ ਆਪਣਾ ਕਣਕ ਦੀ ਜਿਹੜੀ ਪ੍ਰੋਡਕਸ਼ਨ ਹੋਈ ਹੈ ਉਹ ਲਗਭਗ ਉਸ ਤੋਂ ਪਹਿਲਾਂ ਵਾਲੇ ਸਾਲ ਦੇ ਬਰਾਬਰ ਹੀ ਹੋਈ ਹੈ, ਕੋਈ ਕਮੀ ਤਾਂ ਹੋਈ ਨਹੀਂ ਕਿਤੇ, ਨੁਕਸਾਨ ਤਾਂ ਕਿਸੇ ਦਾ ਵੀ ਨਹੀਂ ਹੋਇਆ। ਸੁੰਡ ਜਿਹੜੀ ਸੀਗੀ ਉਹ ਪਰਾਲੀ ਦੀ ਸੁੰਡ ਸੀ, ਉਹ ਅਰਲੀ ਸਟੇਜ ਤੇ ਉਹ ਵੀਟ ਵਿੱਚ ਚਲੀ ਗਈ, ਕਣਕ ਵਿੱਚ ਆ ਗਈ। ਕਣਕ ਵਿੱਚ ਆਉਣ ਤੋਂ ਬਾਅਦ ਜਿੱਥੇ ਜਿੱਥੇ ਉਹਨਾਂ ਨੇ ਪਾਣੀ ਟਾਈਮਲੀ ਲਾ ਲਿਆ, ਮੋਇਸਚਰ ਕੰਪਲੀਟ ਕਰ ਲਿਆ, ਉੱਥੇ ਕੋਈ ਨੁਕਸਾਨ ਨਹੀਂ ਹੋਇਆ। ਕੁਝ ਇੱਕ ਖੇਤ ਐਕਸੈਪਸ਼ਨਲ ਜੇ ਜਿਹੜੇ ਥੋੜੇ ਜ਼ਿਆਦਾ ਸੁੱਕੇ ਰਹਿ ਗਏ, ਖੁਸ਼ਕ ਹੋ ਗਏ, ਉਹਨਾਂ ਦੇ ਵਿੱਚ ਥੋੜਾ ਜਿਹਾ ਨੁਕਸਾਨ ਹੋਇਆ, ਉਹਨਾਂ ਨੇ ਵੀ ਉਹਨੂੰ ਫਿਰ ਠੀਕ ਕਰਕੇ ਦਵਾਈ ਛਿੜਕਾਅ ਵਗੈਰਾ ਕਰਕੇ ਸਹੀ ਕਰ ਲਿਆ। ਹੁਣ ਇਸ ਵਾਰ ਜਿਹੜੀ ਹੈਗੀ ਹੈ ਪਰਾਲੀ ਵਿੱਚ ਹੀ ਉਹ ਸੁੰਡ ਨਹੀਂ ਹੈ ਤੇ ਇਸ ਕਰਕੇ ਕਣਕ ਵਿੱਚ ਤਾਂ ਆ ਹੀ ਨਹੀਂ ਸਕਦੀ। ਤੇ ਇਸ ਵਾਰ ਤਾਂ ਮੈਨੂੰ ਲੱਗਦਾ ਕੋਈ ਲੌਜਿਕ ਹੀ ਨਹੀਂ ਇਹ ਗੱਲ ਕਰਨ ਦਾ ਕਿ ਜੇ ਸੁਪਰ ਸੀਡਰ ਨਾਲ ਬਾਅਦ ਵਿੱਚ ਸੁੰਡ ਆ ਜਾਊਗੀ, ਕਿਉਂਕਿ ਜਦ ਪਰਾਲੀ ਵਿੱਚ ਹੀ ਸੁੰਡ ਨਹੀਂ ਹੈ ਤਾਂ ਫਿਰ ਅੱਗੇ ਤੋਂ ਆਉਣਾ ਹੀ ਨਹੀਂ ਹੈ ਕਣਕ ਵਿੱਚ।
ਟਕਰਾਅ ਦੀ ਸਥਿਤੀ ਨਾ ਬਣੇ, ਲਗਾਤਾਰ ਕਿਸਾਨ ਯੂਨੀਅਨਾਂ ਵੀ ਰੋਸ ਪ੍ਰਦਰਸ਼ਨ ਕਰਦੀਆਂ, ਕਈ ਵਾਰੀ ਪਿਛਲੇ ਸਮਿਆਂ 'ਚ ਪਰਾਲੀ ਲੈ ਕੇ ਇੱਥੇ ਆਏ ਵੀ, ਸੁੱਟੀ ਵੀ ਗਈ। ਟਕਰਾਅ ਦੀ ਸਥਿਤੀ ਨਾ ਬਣੇ, ਇਸ ਨੂੰ ਲੈ ਕੇ ਵੀ ਕੋਈ ਵਿਉਂਤਬੰਦੀ
ਜਿਹੜਾ ਤੁਸੀਂ ਕਹਿ ਰਹੇ ਹੋ ਉਹ ਲਾਸਟ ਵਾਲਾ ਜਿਹੜਾ ਇਨਸੀਡੈਂਟ ਹੈਗਾ ਉਹ ਮਾੜਾ ਇਨਸੀਡੈਂਟ ਸੀਗਾ, ਠੀਕ ਹੈ। ਤੇ ਇਹ ਮੋਸਟਲੀ ਇਹ ਹੁੰਦਾ ਜਦੋਂ ਭੀੜ ਹੋ ਜਾਂਦੀ ਹੈ, ਭੀੜ ਵਿੱਚ ਇੱਕ ਆਧ ਬੰਦਾ ਜਿਹੜਾ ਹੈਗਾ ਨਾ ਭੀੜ ਨੂੰ ਉਕਸਾਉਣ ਦਾ ਕੰਮ ਕਰਦਾ।
ਤੇ ਉਹਦੇ ਕਰਕੇ ਉਹਨਾਂ ਤੋਂ ਉਹ ਗਲਤੀ ਹੋ ਗਈ। ਉਹ ਮੇਰੇ ਕੋਲੋਂ, ਮੈਂ ਪਹਿਲਾਂ ਵੀ ਕਿਹਾ ਸੀਗਾ ਕਿ ਮੇਰੇ ਕੋਲ ਦਫ਼ਤਰ ਵਿੱਚ ਆ ਕੇ ਵੀ ਉਹਨਾਂ ਨੇ ਮਾਫੀ ਮੰਗੀ ਸੀ ਕਿ ਇਹ ਗਲਤ ਹੋਇਆ, ਨਹੀਂ ਹੋਣਾ ਚਾਹੀਦਾ, ਸਾਡੇ ਬੰਦੇ ਨੇ ਗਲਤੀ ਕੀਤੀ ਹੈ। ਉਹਦੇ ਬਾਅਦ ਕਿਉਂਕਿ ਕਿਸਾਨ ਯੂਨੀਅਨ ਦਾ ਆਪਣਾ ਇੱਕ ਇਸ਼ੂ ਵੀ ਹੁੰਦਾ ਕਿ ਉਹਨਾਂ ਨੇ ਆਪਣੇ ਬੰਦਿਆਂ ਨੂੰ ਸਪੋਰਟ ਵਗੈਰਾ ਕਰਨੀ ਹੁੰਦੀ ਹੈ, ਤਾਂ ਬਾਹਰ ਵਿੱਚ ਉਹਨਾਂ ਦਾ ਕੁਝ ਵੀ ਰੁਝਾਨ ਰਹਾ ਹੋਏ, ਬਟ ਇੰਟਰਨਲੀ ਮੈਨੂੰ ਪਤਾ ਹੈ ਕਿ ਉਹਨਾਂ ਨੂੰ ਫੀਲ ਇਹ ਸੀ ਕਿ ਆਪਾਂ ਜਿਹੜਾ ਕੀਤਾ ਹੈ, ਜਿਹਦੇ ਸਾਡੇ ਵਿਅਕਤੀ ਨੇ ਜੋ ਵੀ ਗਲਤੀ ਕੀਤੀ ਹੋਈ ਹੈ, ਉਹ ਗਲਤ ਹੈ, ਨਹੀਂ ਹੋਣਾ ਚਾਹੀਦਾ ਸੀ ਉਹ। ਤੇ ਇਸ ਵਾਰ ਵੀ ਮੈਨੂੰ ਲੱਗਦਾ ਕਿ ਜੇ ਹੁਣ ਸਿੱਧੂਪੁਰ ਗਰੁੱਪ ਦੇ ਮੇਰੇ ਕੋਲ ਮਿਲ ਕੇ ਗਏ ਹੈ, ਉਸ ਤੋਂ ਬਾਅਦ ਵੀ ਬੀਕੇਯੂ ਕ੍ਰਾਂਤੀਕਾਰੀ ਵਾਲੇ ਮਿਲ ਕੇ ਗਏ ਹੈ, ਉਗਰਾਹਾਂ ਵਾਲਿਆਂ ਦੇ ਨਾਲ ਮੇਰੀ ਮੀਟਿੰਗ ਹੋਈ ਹੈ, ਸਾਰੇ ਇਹੀ ਕਹਿੰਦੇ ਹੈ ਕਿ ਆਪਾਂ ਕਿ ਜਿੱਥੇ ਜਿੱਥੇ ਸਾਨੂੰ ਮਸ਼ੀਨਰੀ ਅਵੇਲੇਬਲ ਹੋਏ, ਆਪਾਂ ਪਰਾਲੀ ਨੂੰ ਅੱਗ ਨਹੀਂ ਲਾਣਾ, ਨਾ ਹੀ ਕਿਸੇ ਨੂੰ ਆਪਾਂ ਉਕਸਾਉਣਾ ਹੈ। ਤਾਂ ਮੈਂ ਨਹੀਂ ਸਮਝਦਾ ਕਿ ਇਸ ਵਾਰ ਇਹੋ ਜਿਹੀ ਕੋਈ ਜਿਹੜੀ ਹੈਗੀ ਹੈ ਹਰਕਤ ਕੋਈ ਕਰੂਗਾ, ਤੇ ਜੇ ਕੋਈ ਕਰਦਾ ਵੀ ਹੈ, ਪਿਛਲੀ ਵਾਰ ਵੀ ਆਪਾਂ FIR ਤਦੋਂ ਕੀਤੀ ਸੀ ਤੇ ਹੁਣ ਇਸ ਵਾਰ ਵੀ ਆਪਾਂ ਉਹਦੇ ਤੇ ਕਾਰਵਾਈ ਕਰਾਂਗੇ।
ਉਮੀਦ ਕੀ ਕਰਦੇ ਹੋ, ਪਿਛਲੇ ਸਮੇਂ ਨਾਲੋਂ ਘਟਨਾਵਾਂ ਲੱਗਦਾ ਜਿਹੜੀਆਂ ਅੱਗ ਲਾਉਣ ਦੀਆਂ ਇਸ ਵਾਰ ਕਿੰਨੀਆਂ ਕੁ ਘਟ ਸਕਦੀਆਂ ਜਾਂ ਕਿੰਨੀਆਂ ਕੁ ਹੋ ਸਕਦੀਆਂ?
ਦੇਖੋ, ਮੈਂ ਦੇਖੋ, ਨੰਬਰਸ ਤੇ ਮੈਂ ਬਹੁਤਾ ਜ਼ਿਆਦਾ ਵਿਸ਼ਵਾਸ ਨਹੀਂ ਕਰਦਾ, ਟੂ ਬੀ ਓਨੈਸਟ, ਕਿਉਂਕਿ ਕੀ ਹੈਗਾ ਕਿ ਜੇ ਮੈਂ ਗੱਲ ਕਰਾਂ ਕਿ ਆਪਾਂ 2021 ਵਿੱਚ ਮੈਂ ਕਿਹਾ ਕਿ ਕੋਈ ਵੀ ਬੇਲਿੰਗ ਨਹੀਂ ਹੋਈ। 2022 ਵਿੱਚ ਮੇਰੇ ਕੋਲ ਸਾਰੇ ਲੋਕ ਵੀ ਆਂਦੇ ਸੀਗੇ ਕਿ ਇਸ ਵਾਰ ਬਹੁਤ ਘੱਟ ਲੱਗੀ ਹੈ ਆਗ, ਪਰ ਨੰਬਰ 2% ਵੱਧ ਗਿਆ। ਕਿਉਂ? ਕਿਉਂਕਿ ਮੈਂ ਬੇਲਿੰਗ ਕਰਾਈ, 1.25 ਲੱਖ, 1.5 ਲੱਖ ਮੀਟ੍ਰਿਕ ਟਨ ਆਪਾਂ ਜਮ੍ਹਾਂ ਵੀ ਕਰਾਇਆ, ਉਸ ਤੋਂ ਬਾਅਦ ਵੀ ਨੰਬਰ ਵੱਧ ਗਿਆ, ਕਿਉਂਕਿ ਜਿੱਥੇ ਬੇਲਿੰਗ ਹੁੰਦੀ ਹੈ, ਬੇਲਿੰਗ ਹੋਣ ਤੋਂ ਬਾਅਦ ਵੀ ਜਿਹੜੀ ਰਹਿੰਦ ਖੂੰਹਦ ਹੁੰਦੀ ਹੈ, ਉਹਨੂੰ ਵੀ ਅੱਗ ਥੋੜਾ ਜਿਹਾ ਲੱਗਦੀ ਹੈ। ਉਹ ਅੱਗ ਜਿਹੜੀ ਹੈ ਐਕਚੁਅਲ ਵਿੱਚ ਤਾਂ ਲੱਗੀ ਨਹੀਂ, ਪਰ ਉਹ ਗਿਣਤੀ ਵਿੱਚ ਆ ਜਾਂਦੀ ਹੈ ਸਾਡੇ ਵਾਸਤੇ, ਉਹ ਪ੍ਰੋਬਲਮ ਕਰਦਾ ਹੈ ਕਿ ਹੁਣ ਪਿਛਲੇ ਸਾਲ ਵੀ ਆਪਾਂ 5 ਲੱਖ ਮੀਟ੍ਰਿਕ ਟਨ, ਉੱਥੇ ਵੀ ਜਿੰਨੇ ਵੀ ਇਨਸੀਡੈਂਟਸ ਆਏ, ਉਹਦੇ ਵਿੱਚੋਂ ਬਹੁਤ ਸਾਰੇ ਉਹ ਇਨਸੀਡੈਂਟ ਸੀਗੇ ਜਿਹਦੇ ਸਾਡੇ ਕੋਲ ਲੋਕੇਸ਼ਨ ਦੇ ਨਾਲ ਫੋਟੋ ਵੀ ਹੈਗੀ ਹੈ ਕਿ ਇੱਥੇ ਬੇਲਿੰਗ ਹੋਈ ਹੈ, ਇੱਥੇ ਥੋੜਾ ਜਿਹਾ ਜਿਹੜਾ ਉਹ ਛੋਟੇ ਛੋਟੇ ਉਹ ਬਣਾਉਂਦੇ ਆ, ਉਹਨੂੰ ਅੱਗ ਲੱਗੀ ਹੈ, ਐਕਚੁਅਲ ਵਿੱਚ ਪਰਾਲੀ ਨੂੰ ਅੱਗ ਨਹੀਂ ਲੱਗੀ। ਤੇ ਇਸ ਕਰਕੇ ਸਿਰਫ ਨੰਬਰਸ ਤੇ ਮੇਰਾ ਵਿਸ਼ਵਾਸ ਨਹੀਂ ਹੈ। ਪਰ ਹਾਂ, ਜਿਹੜਾ ਆਪਾਂ ਗੱਲ ਕਰਦੇ ਹਾਂ ਕਿ ਪਰਾਲੀ ਨੂੰ ਅੱਗ ਲੱਗਣਾ ਕਿੰਨਾ, ਉਹ ਤਾਂ ਤੁਸੀਂ ਵੇਖ ਹੀ ਰਹੇ ਹੋ ਕਿ ਕਿੰਨਾ 3 ਸਾਲਾਂ ਵਿੱਚ ਫਰਕ ਤੁਹਾਨੂੰ ਵੀ ਲੱਗ ਹੀ ਰਿਹਾ ਹੋਣਾ ਕਿ ਕਿੰਨਾ ਕੁਝ ਫਰਕ ਪਿਆ ਹੈ। ਤੇ ਉਮੀਦ ਇਹੀ ਹੈ ਕਿ ਇਸ ਵਾਰ ਜਿਹੜਾ ਹੈਗਾ ਹੋਰ ਬਿਹਤਰ ਹੋਏਗਾ, ਹੋਰ ਕਮ ਅੱਗ ਲੱਗੂਗੀ।
ਲੋਕਾਂ ਨੂੰ ਕੀ ਸੁਨੇਹਾ ਦੇਣਾ ਚਾਹੁੰਦੇ, ਜੇ ਛੋਟੀਆਂ-ਮੋਟੀਆਂ ਸਮੱਸਿਆਵਾਂ ਹੈਗੀਆਂ, ਅਧਿਕਾਰੀ ਪ੍ਰੋਪਰ ਹੈਗੇ ਨੇ ਜਿਹੜਾ ਕੰਟੈਕਟ ਕਰ ਸਕਦੇ ਨੇ?
ਦੇਖਿਏ, ਹਰ ਇੱਕ ਪਿੰਡ ਤੇ ਆਪਣਾ ਨੋਡਲ ਆਫੀਸਰ ਹੈ। ਉੱਥੇ ਜਿੰਨੇ ਲੰਬਰਦਾਰ ਹੈਗੇ ਆ, ਚੌਕੀਦਾਰ ਹੈਗੇ ਆ, ਉਹਨਾਂ ਸਾਰਿਆਂ ਦੇ ਨੰਬਰਸ ਜਿਹੜੇ ਹੈਗੇ ਆ ਆਪਾਂ ਡਿਸਪਲੇ ਕੀਤੇ, ਉਹਨਾਂ ਦੀ ਇੱਕ ਟੀਮ ਬਣਾਈ ਹੋਈ ਹੈ। ਉਹ ਟੀਮ ਜਿਹੜੇ ਹੈਗੇ ਉੱਥੇ ਗਾਈਡ ਕਰੂਗੀ ਕਿ ਜੇ ਕਿਸੇ ਵਿਅਕਤੀ ਨੂੰ ਕੋਈ ਮਸ਼ੀਨ ਨਹੀਂ ਮਿਲ ਰਹੀ। ਮੈਂ ਪਹਿਲਾਂ ਵੀ ਕਿਹਾ ਕਿ ਫੋਕਸ ਇਹਦੇ ਨਾਲ ਨਾ ਕਰੋ ਕਿ ਜੀ ਮੈਨੂੰ ਤਾਂ ਸਿਰਫ ਬੇਲਰ ਹੀ ਚਾਹੀਦਾ, ਕਿਉਂਕਿ ਬੇਲਰ ਉਸੇ ਏਰੀਆ ਵਿੱਚ ਕੰਮ ਕਰੂਗਾ ਜਿੱਥੇ ਨਾਲ ਡੰਪ ਹੋਏਗਾ, ਕਿਉਂਕਿ ਉਹਨਾਂ ਨੂੰ ਆਸਾਨੀ ਹੈ ਕਿ ਉਹ ਡੰਪ ਤੇ ਪਹੁੰਚਾ ਵੀ ਸਕਦੇ, ਜਿੱਥੇ ਨਾਲ ਕੋਈ ਕੰਪਨੀ ਹੋਏਗੀ ਜਿਹੜੇ ਲੈ ਸਕਦੀ ਹੈ। ਤਾਂ ਕਈ ਸਾਰੇ ਇਹੋ ਜਿਹੇ ਏਰੀਆਜ਼ ਨੇ ਜਿੱਥੇ ਜਿਹੜਾ ਹੈਗਾ ਇਸ ਵਕਤ ਬੇਲਰ ਜਾਣ ਦੇ ਲਈ ਤਿਆਰ ਨਹੀਂ, ਕਿਉਂਕਿ ਉੱਥੇ ਨਾਲ ਕੋਈ ਡੰਪ ਜਾਂ ਕੰਪਨੀ ਨਹੀਂ ਹੈਗੀ ਆ। ਤੇ ਇਹਨਾਂ ਏਰੀਆਜ਼ ਵਿੱਚ ਮੇਰੀ ਬੇਨਤੀ ਇਹੀ ਹੈ ਕਿ ਇੱਥੇ ਸੁਪਰ ਸੀਡਰ ਜਿਹੜੇ ਹੈਗੇ ਉਹ ਇਸਤੇਮਾਲ ਹੋਣ। ਜੇ ਸੁਪਰ ਸੀਡਰ ਉੱਥੇ ਇਸਤੇਮਾਲ ਹੋ ਜਾਂਦੇ ਹੈ ਤਾਂ ਫਿਰ ਮੈਨੂੰ ਲੱਗਦਾ ਕਿ ਬਹੁਤ ਹੱਦ ਤੱਕ ਇਹਦੇ ਤੇ ਕਾਬੂ ਪਾ ਦਿੱਤਾ ਜਾਵੇਗਾ। ਤੇ ਨਾਲ ਹੀ ਮੈਂ ਕਿਹਾ ਕਿ ਜੀ ਜਿਹੜੇ ਵੀ ਆਪਣੇ ਆਫੀਸਰਸ ਨੇ, ਕਲਸਟਰ ਆਫੀਸਰ ਹੈ, ਸਪੈਸ਼ਲ ਸੁਪਰਵਾਈਜ਼ਰ ਹੈ, ਨੋਡਲ ਆਫੀਸਰ ਹੈ, ਉਹ ਤੁਹਾਡੇ ਪਿੰਡ ਵਿੱਚ ਹੀ ਹੋਣਗੇ। ਤੁਹਾਡਾ ਲੰਬਰਦਾਰ ਹੈ, ਚੌਕੀਦਾਰ ਹੈ, ਉਹਨਾਂ ਨੂੰ ਵੀ ਆਪਾਂ ਕਹਿ ਰਹੇ, ਜਿਹੜੀ ਵੀ ਲਿਸਟਸ ਨੇ ਸਾਰੀ ਮਸ਼ੀਨਰੀ ਦੀ, ਉਹ ਵੀ ਆਪਾਂ ਹਰ ਇੱਕ ਪਿੰਡ ਵਿੱਚ ਲਾ ਰਹੇ ਹਾਂ ਕਿ ਇਹ ਮਸ਼ੀਨਰੀ ਤੁਹਾਡੇ ਕੋਲ ਅਵੇਲੇਬਲ ਹੈ, ਇਹ ਮਸ਼ੀਨਰੀ ਦਾ ਇਸਤੇਮਾਲ ਕਰ ਸਕਦੇ ਹੋ। ਉਹਦੇ ਵਿੱਚ ਬੰਦੇ ਦਾ ਨਾਂ ਵੀ ਹੈ, ਉਹਦਾ ਮੋਬਾਈਲ ਨੰਬਰ ਵੀ ਹੈ, ਜਿਹਦੇ ਕੋਲ ਸੁਪਰ ਸੀਡਰ ਹੈ, ਜਿਹਦੇ ਕੋਲ ਬੇਲਰ ਹੈ, ਉਹਨਾਂ ਨੂੰ ਵੀ ਤੁਸੀਂ ਸੰਪਰਕ ਕਰ ਸਕਦੇ ਹੋ। ਜੋ ਤੁਹਾਡਾ ਸੰਪਰਕ ਨਹੀਂ ਹੋ ਰਹਾ ਤਾਂ ਸਾਡੇ ਨੋਡਲ ਆਫੀਸਰ ਨੂੰ ਦੱਸ ਦਿਓ, ਉਹ ਤੁਹਾਡੇ ਵਾਸਤੇ ਜਿਹੜਾ ਹੈਗਾ ਇੰਤਜ਼ਾਮ ਕਰ ਦੂਗਾ। ਪਰ ਕੋਸ਼ਿਸ਼ ਇਹੀ ਕਰਨੀ ਹੈ ਕਿ ਇਸ ਵਾਰ ਬਿਲਕੁਲ ਅੱਗ ਨਾ ਲੱਗੇ। ਆਪਾਂ ਆਮ ਤੌਰ ਤੇ ਇਹ ਸੋਚਦੇ ਹਾਂ ਕਿ ਜੀ ਦੇਖੋ ਜੀ, ਇਹਦੇ ਵਿੱਚ ਮੇਰਾ 300 ਰੁਪਇਆ, 400 ਰੁਪਇਆ ਵੱਧ ਖਰਚਾ ਹੋ ਗਿਆ। ਹੁਣ 400 ਰੁਪਇਆ ਵੱਧ ਖਰਚੇ ਦੇ ਕਰਕੇ ਜਦ ਆਪਾਂ ਧੂੰਆਂ ਸਾਰਾ ਛੱਡ ਦਿੰਦੇ ਹਾਂ ਸਾਰਾ ਮਾਹੌਲ ਵਿੱਚ, ਕਿੰਨੇ ਸਾਰੇ ਬੱਚੇ ਹੈ ਜਿਹੜਾ ਕਿ ਡਾਕਟਰਾਂ ਦੇ ਚੱਕਰ ਲਾਉਂਦੇ ਆ। ਉਹਦੇ ਵਿੱਚ ਤੁਹਾਡਾ ਮੁੰਡਾ, ਤੁਹਾਡੀ ਕੁੜੀ, ਤੁਹਾਡਾ ਬੱਚਾ ਉਹ ਵੀ ਹੁੰਦਾ, ਤੇ ਉਹ 500 ਰੁਪਇਆ ਬਚਾਉਣ ਕਰਕੇ ਤੁਸੀਂ 5000 ਰੁਪਇਆ ਡਾਕਟਰ ਨੂੰ ਦੇ ਆਉਂਦੇ ਹੋ। ਇਹ ਤਾਂ ਅਕਲਮੰਦੀ ਨਹੀਂ ਹੈ। ਤੇ ਫਿਰ ਇੱਥੇ ਸਾਡੀ ਜਿਹੜਾ ਪੰਜਾਬ ਹੈ, ਇੱਥੇ ਦਾਨ ਦਾ ਇੱਕ ਕਲਚਰ ਹੈ, ਦਾਨ ਦਾ ਇੱਕ ਕਲਚਰ ਹੈ। ਜੇ ਤੁਸੀਂ ਗੁਰਦੁਆਰਾ ਸਾਹਿਬ ਜਾਂਦੇ ਹੋ, 500 ਰੁਪਇਆ ਦਾਨ ਦਿੰਦੇ ਹੋ ਤਾਂ ਇੱਕ ਤਰੀਕੇ ਦਾ ਹੈ, ਕਿਸੇ ਬੱਚੇ ਨੂੰ ਦਿੰਦੇ ਹੋ ਇੱਕ। ਇਹ ਜਿਹੜਾ ਹੈ, ਇਹ 500 ਰੁਪਇਆ ਖਰਚਾ ਕਰਨਾ ਜਿਹਦਾ ਤੁਸੀਂ ਵੱਧ ਕਹਿ ਰਹੇ ਹੋ ਹੁੰਦਾ ਹੈ, ਇਹ 500 ਰੁਪਇਆ ਤਾਂ ਪੂਰੇ ਸਮਾਜ ਦੇ ਲਈ ਦਾਨ ਹੈ। ਦੇਖੋ ਕਿੰਨੇ ਸਾਰੇ ਵਿਅਕਤੀਆਂ ਦਾ ਇਹਦੇ ਕਰਕੇ ਜਿਹੜਾ ਹੈਗਾ ਫਾਇਦਾ ਹੋ ਜਾਂਦਾ ਹੈ। ਤਾਂ ਮੇਰੀ ਬੇਨਤੀ ਹੈ ਤੇ ਦਾਨ ਦੀ ਤਰ੍ਹਾਂ ਸੋਚੋ, ਜੇ 500 ਰੁਪਇਆ ਖਰਚਾ ਹੋ ਵੀ ਜਾਏ ਕੋਈ ਗੱਲ ਨਹੀਂ, ਪਰ ਸਿਰਫ ਇਹ ਹੈ ਕਿ ਮੈਂ ਇੰਨੇ ਸਾਰੇ ਲੋਕਾਂ ਨੂੰ ਉਹਨਾਂ ਦੀ ਸਾਹ ਨੂੰ ਲੈ ਕੇ ਕੋਈ ਰਿਸਕ ਨਹੀਂ ਲੈਣਾ, ਉਹਨਾਂ ਨੂੰ ਕੋਈ ਨੁਕਸਾਨ ਨਹੀਂ ਪਹੁੰਚਾਉਣਾ।
ਪਸ਼ੂ ਪੰਛੀ ਵੀ ਦੇਖਿਆ, ਉਹਨਾਂ ਦਾ ਵੀ ਕਾਫੀ ਨੁਕਸਾਨ ਹੋ ਜਾਂਦਾ ਹਨਾ, ਹੋਰ ਵੀ ਘਟਨਾਵਾਂ
ਬਿਲਕੁਲ, ਛੋਟੇ ਛੋਟੇ ਜੀ ਜਾਤੀ ਜਿੰਨੇ ਵੀ ਉਸ ਖੇਤ ਵਿੱਚ ਹੁੰਦੇ ਨੇ, ਉਹ ਵੀ ਉਹਦੇ ਵਿੱਚ ਹੀ ਜਲ ਜਾਂਦੇ ਆ। ਮਤਲਬ ਛੋਟੇ ਜਿਹੇ ਇੱਕ ਅਮਾਉਂਟ ਦੇ ਵਾਸਤੇ ਆਪਾਂ ਕਿਉਂ ਇਸ ਤਰੀਕੇ ਦੀ ਇੱਕ ਚੀਜ਼ ਕਰ ਰਹੇ ਹਾਂ ਜਿਹਦਾ ਕਿ ਸਾਰੇ ਜੀ ਜਾਤੀ ਨੂੰ ਵੀ ਨੁਕਸਾਨ ਹੁੰਦਾ ਹੈ ਤੇ ਇਨਸਾਨ ਨੂੰ ਵੀ ਨੁਕਸਾਨ ਕਰਦਾ। ਠੀਕ, thank you.
ਇਹ ਸਨ ਬਠਿੰਡਾ ਦੇ ਡਿਪਟੀ ਕਮਿਸ਼ਨਰ ਸ਼੍ਰੀ ਸ਼ੌਕਤ ਅਹਿਮਦ ਪਰੇ ਜੀ। ਉਹਨਾਂ ਨੇ ਦੱਸਿਆ ਕਿ ਛੋਟੇ ਜਿਹੇ ਲਾਲਚ ਪਿੱਛੇ ਕਈ ਵਾਰੀ ਆਪਾਂ ਬਹੁਤ ਵੱਡਾ ਨੁਕਸਾਨ ਕਰ ਦਿੰਦੇ ਹਾਂ। ਛੋਟੇ ਛੋਟੇ ਜਾਨਵਰ ਵੀ ਹੁੰਦੇ ਆ ਤੇ ਲੋਕ ਬਿਮਾਰ ਵੀ ਹੁੰਦੇ ਆ ਤੇ ਬਹੁਤ ਵੱਡਾ ਨੁਕਸਾਨ ਹੁੰਦਾ। ਉਹਨਾਂ ਨੇ ਕਿਹਾ ਕਿ ਪੂਰਾ ਇੰਤਜ਼ਾਮ ਕੀਤਾ ਗਿਆ, ਕਿਸੇ ਵੀ ਚੀਜ਼ ਦੀ ਕੋਈ ਨਹੀਂ ਘਾਟ ਆਵੇਗੀ, ਪਰ ਜੇ ਕਿਸੇ ਨੇ ਫੇਰ ਵੀ ਕੁਤਾਹੀ ਵਰਤੀ ਜਾਂ ਪਿਛਲੇ ਸਮੇਂ ਜਿਹੜੀ ਘਟਨਾ ਵਾਪਰੀ ਸੀ ਉਸ ਤਰ੍ਹਾਂ ਕੀਤਾ ਤਾਂ ਉਹਨਾਂ ਦੇ ਖਿਲਾਫ ਮਾਮਲਾ ਵੀ ਦਰਜ ਕੀਤਾ ਜਾਵੇਗਾ। ਤੁਸੀਂ ਦੇਖ ਰਹੇ ਹੋ Kalyan TV Punjab ਤੇ ਮੈਂ ਹਰਸ਼ਪਾਲ ਸਿੰਘ।